ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੇਸ਼ ਵਿਦੇਸ਼ ਵਸਦੇ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalaq। ਸੱਤਾ ਦੀ ਸ਼ਰਦਲ ਤੇ ਅੱਜ ਇੱਕ ਪੀੜਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਰਿਹਾ। ਪੀੜਾ ਕਿਸ ਤਰ੍ਹਾਂ ਦੀ ਹੈ? ਪੀੜਾ ਦੇ ਵਿੱਚ ਭਾਵਨਾਵਾਂ ਵੀ ਛੁਪੀਆਂ ਹੋਈਆਂ ਨੇ, ਪੀੜਾ ਦੇ ਵਿੱਚ ਭਵਿੱਖ ਦਾ ਡਰ ਵੀ ਛੁਪਿਆ ਹੈ, ਪੀੜਾ ਦੇ ਵਿੱਚ ਆਪਣੀ ਕਿਸਮ ਦਾ ਇੱਕ ਸੰਤਾਪ ਵੀ ਛੁਪਿਆ ਹੈ। ਤੇ ਇਹ ਪੀੜਾ ਕਿਸੇ ਹੋਰ ਦੀ ਨਹੀਂ, ਇਹ ਪੰਜਾਬ ਦੇ ਵਿਧਾਇਕਾਂ ਦੀ, ਪੰਜਾਬ ਦੇ ਐਮ ਐਲ ਏਜ਼ ਦੀ ਪੀੜਾ ਹੈ, ਐਮ ਐਲ ਏਜ਼ ਦਾ ਦੁੱਖ ਹੈ। ਜਦੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਉਸ ਵੇਲੇ ਪੰਜਾਬ ਦੇ ਬਹੁਤ ਸਾਰੇ ਵਿਧਾਇਕ ਇੱਕਦਮ ਥਾਣੇ, ਤਹਿਸੀਲਾਂ, ਕਚਹਿਰੀਆਂ, ਵਿਧਾਨ ਸਭਾ ਸੈਸ਼ਨ ਜੁੜਨ ਤੋਂ, ਜਿਹੜਾ ਪਹਿਲਾ ਸੈਸ਼ਨ ਹੁੰਦਾ ਹੈ, ਜੁੜਨ ਤੋਂ ਪਹਿਲਾਂ ਹੀ ਬਹੁਤ ਸਾਰੇ ਵਿਧਾਇਕਾਂ ਨੇ ਇੱਕ ਤਰ੍ਹਾਂ ਨਾਲ ਧਾਵੇ ਬੋਲ ਦਿੱਤੇ ਸਨ। ਜਿੱਥੇ ਰਿਸ਼ਵਤ ਸੀ, ਜਿੱਥੇ ਕੰਮਕਾਜ ਦੇ ਵਿੱਚ ਕਮੀ ਸੀ, ਜਿੱਥੇ ਪ੍ਰਸ਼ਾਸਨਿਕ ਢੰਗ ਤਰੀਕੇ ਪ੍ਰਸ਼ਾਸਨ ਦੇ ਅਫਸਰਾਂ ਦੇ ਚੰਗੇ ਨਹੀਂ ਸਨ, ਬਹੁਤ ਸਾਰੇ ਸਕੂਲਾਂ ਦੇ ਵਿੱਚ ਟੀਚਰਾਂ ਦੀ ਹਾਜ਼ਰੀ ਚੈੱਕ ਜਾਂ ਬਹੁਤ ਸਾਰੇ ਦਫ਼ਤਰਾਂ ਵਿੱਚ ਮੁਲਾਜ਼ਮਾਂ ਨੂੰ ਚੈੱਕ ਕੀਤਾ ਜਾਂਦਾ ਸੀ ਜਾਂ ਕੰਮ ਕਰਾਉਣ ਲਈ ਆਏ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਸੀ, ਉਹ ਸਾਰਾ ਕੁਝ ਕਿੱਥੇ ਚਲਾ ਗਿਆ? ਉਹ ਸਮੇਂ ਦੀ ਗਰਦਿਸ਼ ਵਿੱਚ ਸਾਰਾ ਕੁਝ ਅਲੋਪ ਹੋ ਗਿਆ ਜਾਪਦਾ ਹੈ। ਭਾਵੇਂ ਇਸ ਸਭ ਕੁਝ ਦੀ ਸ਼ੁਰੂਆਤ ਲੁਧਿਆਣੇ ਦੇ ਬੈਂਸ ਭਰਾਵਾਂ ਨੇ ਕੀਤੀ ਸੀ। ਸਰਦਾਰ ਸਿਮਰਜੀਤ ਸਿੰਘ ਬੈਂਸ ਹਲਕਾ ਆਤਮਨਗਰ ਤੋਂ ਜਦੋਂ ਦੋ ਵਾਰ ਚੋਣ ਜਿੱਤ ਕੇ ਐਮਐਲਏ ਬਣਦੇ ਨੇ, ਬਲਵਿੰਦਰ ਸਿੰਘ ਬੈਂਸ ਲੁਧਿਆਣਾ ਦੱਖਣੀ ਤੋਂ ਐਮਐਲਏ ਦੋ ਵਾਰ ਬਣਦੇ ਨੇ। ਉਹਨਾਂ ਨੇ ਇਹ ਸ਼ੁਰੂਆਤ ਬਹੁਤ ਵੱਡੀ ਕੀਤੀ ਸੀ ਕਿ ਦਫ਼ਤਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਾਉਣੇ ਜਾਂ ਦਫ਼ਤਰਾਂ ਦੇ ਵਿੱਚ ਜਾ ਕੇ ਲੋਕਾਂ ਦਾ ਦਰਦ ਪੁੱਛਣਾ, ਜਾਂ ਬਹੁਤੀਆਂ ਥਾਵਾਂ ਤੇ ਲਾਈਵ ਹੋ ਕੇ ਉਹਨਾਂ ਪੈਸੇ ਵੀ ਮੁੜਵਾਏ ਸੀ। ਥੋੜ੍ਹੀ ਜਿਹੀ ਸ਼ੁਰੂਆਤ ਉਹਨਾਂ ਨੇ ਕੀਤੀ ਸੀ, ਪਰ ਅਚਾਨਕ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ ਆ ਤਾਂ ਵਿਧਾਇਕ ਬਾਨਵੇਂ ਚੁਣੇ ਗਏ ਪੰਜਾਬ ਦੇ ਵਿੱਚੋਂ, ਤੇ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਬਹੁਤ ਸਾਰੇ ਵਿਧਾਇਕ, ਲਗਭਗ ਅੱਸੀ ਵਿਧਾਇਕ ਨੇ ਜਿਹੜੇ ਉਹ ਅੱਸੀ ਤੋਂ ਵੀ ਜ਼ਿਆਦਾ ਵਿਧਾਇਕ ਦੁਬਾਰਾ ਚੋਣ, ਪਹਿਲੀ ਵਾਰ ਚੋਣ ਜਿੱਤ ਕੇ ਆਏ। ਲਗਭਗ ਦਸ ਕੁ ਵਿਧਾਇਕ ਹੋਣੇ ਨੇ ਜਿਹੜੇ ਪਿਛਲੀ ਟਰਮ ਦੇ ਵਿੱਚ ਵੀ ਵਿਧਾਇਕ ਸਨ ਤੇ ਉਹ ਦੁਬਾਰਾ ਚੋਣ ਜਿੱਤੇ ਹੋਣ। ਅੱਸੀ ਵਿਧਾਇਕਾਂ ਨੇ ਇੱਕਦਮ ਧਾਵਾ ਬੋਲਿਆ ਸੀ ਸਾਰੇ ਪੰਜਾਬ ਦੇ ਵਿੱਚ ਕਿ ਜਿੱਥੇ ਕੰਮ ਨਹੀਂ ਹੁੰਦੇ ਲੋਕਾਂ ਦੇ ਜਾਂ ਜਿੱਥੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਸਾਰੇ ਲੱਗੇ ਸਨ। ਪਰ ਉਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਮੀਟਿੰਗ ਬੁਲਾਉਂਦੇ ਨੇ ਵਿਧਾਇਕਾਂ ਦੀ, ਉਹਨਾਂ ਨੂੰ ਸੰਜਮ ਵਿੱਚ ਰਹਿਣ ਦਾ, ਉਹਨਾਂ ਨੂੰ ਜ਼ਾਬਤੇ ਵਿੱਚ ਰਹਿਣ ਦਾ ਪਾਠ ਪੜ੍ਹਾਉਂਦੇ ਨੇ। ਆਖਿਆ ਗਿਆ ਸੀ ਕਿ ਸਰਕਾਰ ਬਿਲਕੁਲ ਪਿੰਡਾਂ 'ਚੋਂ ਚੱਲੇਗੀ, ਪਰ ਇਹ ਤਰੀਕਾ ਹਾਲ ਦੀ ਘੜੀ ਸਾਡਾ ਠੀਕ ਨਹੀਂ, ਥੋੜ੍ਹੀ ਟ੍ਰੇਨਿੰਗ ਦੀ ਲੋੜ ਆ। ਇਸ ਕਰਕੇ ਉਹ ਕੰਮ ਸੀ ਜਿਹੜਾ ਉਹ ਕੁਝ ਸਮੇਂ ਵਾਸਤੇ ਉਦੋਂ ਬੰਦ ਕਰ ਦਿੱਤਾ ਗਿਆ ਸੀ। ਇਹ ਗੱਲ ਅਸੀਂ ਆਪਣੇ ਮਾਧਿਅਮ ਰਾਹੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਬਾਨਵੇਂ ਵਿਧਾਇਕਾਂ ਵਿੱਚੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਦੇ ਵਿੱਚੋਂ ਬਹੁਤ ਵਿਧਾਇਕ ਨੇ ਜਿਹੜੇ ਕੈਪੇਬਲ ਨੇ, ਜਿਹੜੇ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਇੰਟੈਲੀਜੈਂਟ ਨੇ, ਪੜ੍ਹੇ ਲਿਖੇ, ਸੂਝਵਾਨ, ਜਿਨ੍ਹਾਂ ਨੂੰ ਨੌਲੇਜ ਹੈ ਬਹੁਤ ਸਾਰੇ ਵਿਸ਼ਿਆਂ ਤੇ, ਜਿਨ੍ਹਾਂ ਦੀ ਪਕੜ ਵੀ ਹੈ। ਉੱਨੀ ਇੱਕੀ ਗੱਲਾਂ ਰਾਜਨੀਤੀ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ, ਥੋੜ੍ਹਾ ਬਹੁਤਾ ਸਿਸਟਮ ਦੇ ਵਿੱਚ ਹਰ ਕੋਈ ਬੰਦਾ ਭਿੱਜ ਵੀ ਜਾਂਦਾ ਹੈ, ਪਰੰਤੂ ਜ਼ਿਆਦਾਤਰ ਵਿਧਾਇਕ ਹੈਗੇ ਅੱਜ ਵੀ ਜਿਹੜੇ ਕੰਮ ਕਰਵਾਉਣਾ ਚਾਹੁੰਦੇ ਨੇ, ਉਸ ਤਰੀਕੇ ਨਾਲ ਕਰਵਾਉਣਾ ਚਾਹੁੰਦੇ ਨੇ। ਪਰ ਸਵਾਲ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ ਹੈ ਇਸ ਵੇਲੇ ਕਿ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਦੇ ਵਿਧਾਇਕਾਂ ਵਿੱਚ ਕੀ ਸੱਚਮੁੱਚ ਬਹੁਤਾ ਤਾਲਮੇਲ ਨਹੀਂ? ਕੀ ਪੰਜਾਬ ਦੇ ਵਿਧਾਇਕ ਸੱਚਮੁੱਚ ਨਿਰਾਸ਼ਾ ਦੇ ਆਲਮ ਵਿੱਚੋਂ ਗੁਜ਼ਰ ਰਹੇ ਨੇ? ਕੀ ਪੰਜਾਬ ਵਿੱਚ ਵਿਧਾਇਕਾਂ ਦੀ ਉਹ ਗੱਲ ਅਫਸਰਸ਼ਾਹੀ ਉਸ ਤਰੀਕੇ ਨਾਲ ਨਹੀਂ ਸੁਣ ਰਹੀ, ਜਾਂ ਅਫਸਰਸ਼ਾਹੀ ਵਿਧਾਇਕਾਂ ਦੀ ਗੱਲ ਨਹੀਂ ਮੰਨ ਰਹੀ, ਜਾਂ ਵਿਧਾਇਕਾਂ ਨੂੰ ਇਸ ਗੱਲੋਂ ਨਿਰਾਸ਼ਾ ਹੈ ਕਿ ਪ੍ਰਸ਼ਾਸਨਿਕ ਕੰਮਕਾਜ ਆ ਜਿਹੜਾ ਉਸ ਦਾ ਤਰੀਕਾ ਸਹੀ ਨਹੀਂ ਹੈ? ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਤੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਹੋਰਾਂ ਨੇ ਆਪਣੀ ਹੀ ਸਰਕਾਰ ਦਾ ਮੁੱਖ ਮੰਤਰੀ ਦੇ ਸਾਹਿਬ ਦੇ ਨਾਮ ਵਾਲਾ ਇੱਕ ਪੱਥਰ ਤੋੜ ਕੇ ਇਸ ਗੱਲ ਦਾ ਪੂਰਾ ਸੰਕੇਤ ਦੇ ਦਿੱਤਾ ਹੈ। ਹਾਲਾਂਕਿ ਸਾਡਾ ਗੁਰਪ੍ਰੀਤ ਸਿੰਘ ਗੋਗੀ ਸਾਡਾ ਵਿਸ਼ਾ ਨਹੀਂ ਅੱਜ ਦਾ, ਪਰੰਤੂ ਉਹਨਾਂ ਸੰਕੇਤ ਦਿੱਤਾ ਹੈ। ਪਿੱਛੇ ਜਿਹੇ ਤੁਸੀਂ ਲੁਧਿਆਣਾ ਸੈਂਟਰਲ ਤੋਂ ਇੱਕ ਐਮਐਲਏ ਦੀ ਵੀਡੀਓ ਡਾਕਟਰ ਸੁਭਾਸ਼ ਹੋਰਾਂ ਦੀ ਬੜੀ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਸੀ, ਜਿਹੜੇ ਕਹਿੰਦੇ ਸੀ ਇੱਕ ਐਸਐਚਓ ਵੀ ਸਾਡਾ ਫੋਨ ਨਹੀਂ ਚੱਜ ਨਾਲ ਸੁਣਦਾ, ਨਾ ਸੁਣਦਾ ਤੇ ਨਾ ਕੰਮ ਕਰਦਾ ਸਾਡੇ ਕਹੇ ਤੇ, ਸਾਡੀ ਕੋਈ ਗੱਲ ਨਹੀਂ। ਦੁਸ਼ਵਾਰੀ ਦੀ ਗੱਲ, ਉਹਨਾਂ ਆਪਣੀ ਪੀੜਾ ਦੀ ਗੱਲ, ਉਹਨਾਂ ਆਪਣਾ ਦਰਦ ਸੀ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਹਾਜ਼ਰੀ ਵਿੱਚ ਪੜ੍ਹ ਕੇ ਸੁਣਾਇਆ ਸੀ, ਜਾਰੀ ਕੀਤਾ ਸੀ, ਬੋਲਿਆ ਸੀ। ਤੇ ਉਸ ਤੋਂ ਬਾਅਦ ਇਹ ਸਾਰੀ ਕਸ਼ਮਕਸ਼ ਕਿਤੇ ਨਾ ਕਿਤੇ ਚੱਲਦੀ ਰਹਿੰਦੀ ਹੈ। ਇੱਕ ਵੇਲਾ ਐਸਾ ਵੀ ਸਮਾਂ ਆਇਆ ਸੀ ਕਿ ਪੰਜਾਬ ਦੇ ਬਹੁਤ ਸਾਰੇ ਵਿਧਾਇਕ ਨੇ ਜਿਹੜੇ ਉਹ ਸਪੀਕਰ ਸਾਹਿਬ ਦੇ ਆਲੇ ਦੁਆਲੇ ਇਕੱਠੇ ਹੁੰਦੇ ਨੇ, ਉਹਨਾਂ ਨੂੰ ਆਪਣੀ ਪੀੜਾ ਦੱਸਦੇ ਨੇ, ਉਹਨਾਂ ਤੋਂ ਮੰਤਰੀਆਂ ਨੂੰ ਫੋਨ ਕਰਾਉਂਦੇ ਨੇ ਜਾਂ ਉਹਨਾਂ ਤੋਂ ਸੈਂਟਰ ਤੱਕ ਕੋਈ ਗੱਲ ਆ ਜਿਹੜੀ ਉਹ ਪਹੁੰਚਾਉਂਦੇ ਨੇ। ਇਹ ਗੱਲ ਵੀ ਚਰਚਾ ਦਾ ਵਿਸ਼ਾ ਬਣੀ ਸੀ, ਪਰੰਤੂ ਕੇਂਦਰੀ ਹਾਈ ਕਮਾਂਡ ਨੇ ਸਾਰਾ ਕੁਝ ਉਹਨੂੰ ਸੈੱਟ ਕਰਨ ਵਾਸਤੇ ਯਤਨ ਕੀਤੇ, ਸੁਹਿਰਦਤਾ ਨਾਲ ਕੰਮ ਕਰ ਚੱਲਿਆ। ਅੱਜ ਵੀ ਕੁਝ ਨਾ ਕੁਝ ਵਿਧਾਇਕ ਕਿਤੇ ਨਾ ਕਿਤੇ ਨਿਰਾਸ਼ਾ ਦੇ ਆਲਮ ਵਿੱਚੋਂ ਜ਼ਰੂਰ ਗੁਜ਼ਰ ਰਹੇ ਨੇ।
ਹੁਣ ਗੁਰਪ੍ਰੀਤ ਸਿੰਘ ਗੋਗੀ, ਜਦੋਂ ਮੈਂ ਉਹਨਾਂ ਦੀ ਇੰਟਰਵਿਊ ਅੱਜ ਵੀ ਸੁਣ ਰਿਹਾ ਸੀ, ਕਾਲੇ ਪਾਣੀ ਬਾਰੇ ਮੀਟਿੰਗ ਹੁੰਦੀ ਹੈ ਪੰਜਾਬ ਦੇ ਵਿੱਚ, ਕਾਲੇ ਪਾਣੀ ਦਾ ਕਹਿਰ, ਕੈਂਸਰ ਬਣ ਰਿਹਾ ਪਾਣੀ ਦਾ ਕਹਿਰ, ਬੁੱਢੇ ਨਾਲੇ ਦਰਿਆ ਦੇ ਵਿੱਚ ਪੈ ਰਿਹਾ ਗੰਦੇ ਪਾਣੀ ਦਾ, ਇੰਡਸਟਰੀਆਂ ਦਾ ਜਿਹੜਾ ਪਾਣੀ ਆ ਉਹਨਾਂ ਦਾ ਕਹਿਰ। ਜਦੋਂ ਗੁਰਪ੍ਰੀਤ ਸਿੰਘ ਗੋਗੀ ਦੀ ਗੱਲ ਕਰਦੇ ਸੀ, ਉਦੋਂ ਵੀ ਸਪੀਕਰ ਸਾਹਿਬ ਉਸ ਮੀਟਿੰਗ ਵਿੱਚ ਸ਼ਾਇਦ ਸ਼ਾਮਲ ਹੋਣ ਵਾਸਤੇ ਆਏ ਸੀ। ਉਹ ਵੀ ਸਪੀਕਰ ਸਾਹਿਬ ਵੀ ਆਪਣੀ ਗੱਲ ਦੱਸਦੇ ਨੇ ਕਿ ਬਿਲਕੁਲ ਸਾਰਾ ਕੁਝ ਇਦਾਂ ਨਹੀਂ ਹੋਣਾ ਚਾਹੀਦਾ। ਸੋ ਬਹੁਤ ਵੱਡੇ ਪੱਧਰ ਤੇ ਸਰ ਗੁਰਪ੍ਰੀਤ ਸਿੰਘ ਗੋਗੀ ਦਾ ਕੰਮ ਕਰਨ ਦਾ ਤਰੀਕਾ, ਉਹ ਚਾਹੁੰਦੇ ਨੇ, ਉਹ ਦਬੰਗ ਟਾਈਪ ਐਮਐਲਏ ਨੇ। ਇੱਕ ਮੈਂ ਟੀਵੀ ਚੈਨਲ ਤੇ ਸੁਣ ਰਿਹਾ ਸੀ, ਸਰ ਗੁਰਪ੍ਰੀਤ ਸਿੰਘ ਗੋਗੀ ਧੜੱਲੇ ਨਾਲ ਕੰਮ ਕਰਨ ਵਾਲੇ ਆਗੂ ਨੇ। ਕਾਂਗਰਸ ਦੇ ਵਿੱਚ ਲੰਮਾ ਸਮਾਂ ਉਹ ਕੌਂਸਲਰ ਰਹੇ ਨੇ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਹੇ ਨੇ। ਜੇ ਕਿਤੇ ਨਾ ਕਿਤੇ ਸਿਆਸੀ ਤਾਰ ਵੀ ਹਿੱਲਦੀ ਹੋਵੇ ਤਾਂ ਉਸ ਐਮਐਲਏ ਦੀਆਂ ਭਾਵਨਾਵਾਂ ਵੱਲ ਕਿਤੇ ਵੇਖਣਾ ਚਾਹੀਦਾ। ਆਪਣੀ ਖੁੰਡੀ ਫੜ ਕੇ ਉਹ ਅਕਸਰ ਭੀੜਾਂ ਦੇ ਵਿੱਚ ਚਲੇ ਜਾਂਦੇ ਨੇ, ਕਿਤੇ ਕਿਰਾਏ ਦੇ ਪੈਸੇ ਵੱਧ ਲਏ ਜਾਂਦੇ ਨੇ, ਉੱਥੇ ਚਲੇ ਜਾਂਦੇ ਨੇ। ਸੋ ਗੁਰਪ੍ਰੀਤ ਸਿੰਘ ਗੋਗੀ ਦਾ ਘਰ ਆ ਜਿਹੜਾ ਉਹ ਪੂਰਾ ਨਹੀਂ ਹੋ ਰਿਹਾ, ਜੋ ਉਹ ਚਾਹੁੰਦੇ ਨੇ ਉਹ ਨਹੀਂ ਹੋ ਰਿਹਾ, ਜੋ ਉਹਨਾਂ ਦੀਆਂ ਇੱਛਾਵਾਂ ਨੇ ਉਹ ਨਹੀਂ ਹੋ ਰਿਹਾ। ਤੇ ਐਸੇ ਵਿਧਾਇਕ ਪੰਜਾਬ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ ਨਹੀਂ, ਐਸੇ ਵਿਧਾਇਕ ਦੀ ਗਿਣਤੀ ਕਈ ਦਰਜਨ ਵੀ ਹੋ ਸਕਦੀ ਹੈ। ਦੋਸਤੋ, ਸਾਡਾ ਵਿਸ਼ਾ ਕਿਸੇ ਦੀ ਨਿੰਦਿਆ ਕਰਨਾ ਨਹੀਂ, ਸਾਡਾ ਵਿਸ਼ਾ ਕਿਸੇ ਦੀ ਚੁਗਲੀ ਕਰਨਾ ਵੀ ਨਹੀਂ, ਸਾਡਾ ਵਿਸ਼ਾ ਆਪਣੇ ਵਿਊ ਲੈਣਾ ਵੀ ਨਹੀਂ, ਪਰ ਇਹ ਗੱਲ ਬਿਲਕੁਲ ਸੋਲਾਂ ਆਨੇ ਸੱਚ ਹੈ ਕਿ ਪੰਜਾਬ ਦੇ ਬਹੁਤੇ ਵਿਧਾਇਕ ਪੰਜਾਬ ਦੀ ਅਫਸਰਸ਼ਾਹੀ ਤੋਂ ਨਿਰਾਸ਼ ਨੇ। ਮੁੱਖ ਮੰਤਰੀ ਪੰਜਾਬ ਵੱਲੋਂ ਵਿਧਾਇਕਾਂ ਨੂੰ ਬਹੁਤੀ ਖੁੱਲ੍ਹ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਮੁੱਖ ਮੰਤਰੀ ਸਾਹਿਬ ਦਾ ਤਰਕ ਵੀ ਇਹ ਜ਼ਰੂਰ ਹੈ ਕਿ ਬਹੁਤੀ ਖੁੱਲ੍ਹ ਕਈ ਵਾਰ ਮਨੁੱਖ ਨੂੰ ਲਾਪਰਵਾਹ ਕਰ ਦਿੰਦੀ ਹੈ ਤੇ ਉਹ ਵਿਧਾਇਕਾਂ ਕੋਲੋਂ ਪਾਰਦਰਸ਼ਤਾ ਚਾਹੁੰਦੇ ਨੇ। ਜਿਹੋ ਜਿਹੀ ਪਾਰਦਰਸ਼ਤਾ ਮੁੱਖ ਮੰਤਰੀ ਚਾਹੁੰਦੇ ਨੇ, ਉਹੋ ਜਿਹੀ ਗਰਾਊਂਡ ਲੈਵਲ ਤੋਂ ਉੱਪਰ ਤੱਕ ਨਹੀਂ ਜਾ ਰਹੀ। ਇਹਦਾ ਇੱਕ ਕਾਰਨ ਇਹ ਵੀ ਹੈ, ਪਰੰਤੂ ਉਸ ਪਾਰਦਰਸ਼ਤਾ ਦੇ ਵਿਚਾਲੇ ਲੋਕ ਨੇ ਜਿਹੜੇ ਉਹ ਪਸੀਜੇ ਜਾ ਰਹੇ ਨੇ। ਕਈ ਕਰੋੜ ਦੇ ਪ੍ਰੋਜੈਕਟ ਬਾਰੇ ਜੇ ਗੁਰਪ੍ਰੀਤ ਸਿੰਘ ਗੋਗੀ ਨਿਰਾਸ਼ ਹੁੰਦੇ ਨੇ ਤਾਂ ਸੋਚੋ ਕਿ ਕਿੱਦਾਂ ਦਾ ਆਲਮ ਹੈ ਪੰਜਾਬ ਦੇ ਵਿੱਚ। ਅਫਸਰਸ਼ਾਹੀ ਪ੍ਰੋਜੈਕਟਾਂ ਨੂੰ ਅਗਾਂਹ ਤੋਰ ਹੀ ਨਹੀਂ ਰਹੀ। ਸੋ ਦੋਸਤੋ, ਥਾਣੇ, ਤਹਿਸੀਲ, ਕਚਹਿਰੀਆਂ, ਇਹਨਾਂ ਵਿੱਚੋਂ ਲਗਾਤਾਰ ਮੁੱਖ ਮੰਤਰੀ ਸਾਹਿਬ ਰਾਜਪੁਰਾ ਦੀ ਤਹਿਸੀਲ ਵਿੱਚ ਜਾਂਦੇ ਨੇ, ਉੱਥੇ ਲੋਕਾਂ ਤੋਂ ਪੁੱਛ ਰਹੇ ਨੇ ਕਿ ਕਦੇ ਕੋਈ ਕੰਮ ਬਿਨਾਂ ਪੈਸੇ ਤੋਂ ਹੋ ਰਿਹਾ, ਕਿਸੇ ਨੂੰ ਖੱਜਲ ਖੁਆਰੀ ਤਾਂ ਨਹੀਂ ਹੋ ਰਹੀ, ਲਾਈਨਾਂ ਤਾਂ ਨਹੀਂ ਲੱਗ ਰਹੀਆਂ। ਹੈਰਾਨੀ ਦੀ ਗੱਲ ਹੈ ਕਿ ਹਰ ਇੱਕ ਬੰਦੇ ਨੇ ਜਿਹੜੇ ਉੱਥੇ ਖੜੇ ਨੇ ਉਹਨਾਂ ਨੇ ਕਿਹਾ ਕਿ ਨਹੀਂ, ਐਸੀ ਕੋਈ ਗੱਲ ਨਹੀਂ, ਨਾ ਪੈਸੇ ਲੱਗਦੇ ਨੇ, ਨਾ ਲਾਈਨਾਂ ਲੱਗਦੀਆਂ, ਨਾ ਟਾਈਮ ਲੱਗਦਾ, ਖੱਜਲ ਖੁਆਰੀ ਵੀ ਨਹੀਂ ਹੁੰਦੀ।
ਪਰ ਕਿਤੇ ਦਿਲ ਤੇ ਹੱਥ ਰੱਖ ਕੇ ਦੇਖਿਓ, ਪੰਜਾਬ ਦੀਆਂ ਥਾਣੇ, ਪੰਜਾਬ ਦੇ ਤਹਿਸੀਲਾਂ, ਪੰਜਾਬ ਦੀਆਂ ਕਚਹਿਰੀਆਂ ਵਿੱਚ ਬਹੁਤ ਸਾਰੇ ਐਸੇ ਕੇਸ ਨੇ। ਅਸੀਂ ਦੱਸ ਸਕਦੇ ਹਾਂ ਕਿ ਕਿਵੇਂ ਲੋਕਲ ਐਮਐਲਏ ਬਹੁਤ ਵਾਰ ਸ਼ਿੱਦਤ ਨਾਲ ਯਤਨ ਕਰਨ ਦੇ ਬਾਵਜੂਦ ਵੀ ਬਹੁਤ ਸਾਰੇ ਮਸਲਿਆਂ ਵਿੱਚ ਧੀਆਂ ਭੈਣਾਂ ਨੂੰ ਇਨਸਾਫ ਤੱਕ ਨਹੀਂ ਦਵਾ ਸਕਦੇ, ਬਹੁਤ ਜ਼ੋਰ ਲਾਉਣ ਦੇ ਬਾਵਜੂਦ ਵੀ। ਸੋ ਜਿਹੜੇ ਕੈਪੇਬਲ ਐਮਐਲਏ ਨੇ, ਜਿਹੜੇ ਚੰਗਾ ਕੰਮ ਕਰਨਾ ਚਾਹੁੰਦੇ ਨੇ, ਉਹ ਨਿਰਾਸ਼ ਨੇ। ਨਿਰਾਸ਼ਤਾ ਦੇ ਇਸ ਆਲਮ ਵਿੱਚ ਬਹੁਤ ਕੁਝ ਪੰਜਾਬ ਦਾ ਪਸੀਜਿਆ ਜਾ ਰਿਹਾ ਹੈ। ਸੱਚਮੁੱਚ ਪੰਜਾਬ ਦੇ ਬਹੁਤੇ ਵਿਧਾਇਕ ਨਿਰਾਸ਼ ਨੇ ਤੇ ਨਿਰਾਸ਼ਾ ਦੇ ਆਲਮ ਵਿੱਚ ਪੰਜਾਬ ਦੇ ਲੋਕਾਂ ਦਾ ਨੁਕਸਾਨ, ਬਿਲਕੁਲ ਇਹ ਗੱਲ ਮੰਨਣੀ ਪੈਣੀ ਹੈ ਵੀ ਥਾਣੇ, ਤਹਿਸੀਲ, ਕਚਹਿਰੀਆਂ ਹੀ ਨਹੀਂ, ਪੰਜਾਬ ਦੇ ਜਿੰਨੇ ਸਰਕਾਰੀ ਦਫ਼ਤਰ ਨੇ ਉਹਨਾਂ ਵਿੱਚ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਹੈ ਜਿਹੜਾ ਉਹ ਵੀ ਚੱਲ ਰਿਹਾ ਹੈ। ਸੋ ਐਸੇ ਹਾਲਾਤਾਂ ਵਿੱਚ ਇਹ ਕਹਿਣਾ ਕਿ ਪੰਜਾਬ ਵਿੱਚ ਕੋਈ ਗੱਲ ਨਹੀਂ, ਸਾ ਗੁਰਪ੍ਰੀਤ ਸਿੰਘ ਗੋਗੀ ਆਪਣਾ ਨਹੀਂ ਪੱਥਰ ਤੋੜਦੇ ਨੇ, ਤੇ ਇਹੋ ਜਿਹੇ ਦਬੰਗ ਐਮਐਲਏ ਜਿਨ੍ਹਾਂ ਦਾ ਕੰਮ ਕਰਨ ਦਾ ਤਰੀਕਾ ਇੱਕ ਅਲੱਗ ਤਰ੍ਹਾਂ ਦਾ, ਜੋ ਖੜੇ ਪੈਰ ਜਾ ਕੇ ਕੰਮ ਕਰਾਉਣਾ ਚਾਹੁੰਦੇ ਨੇ, ਉਹ ਨਿਰਾਸ਼ ਨੇ। ਸੋ ਨਿਰਾਸ਼ਤਾ ਦੇ ਇਸ ਆਲਮ ਵਿੱਚ ਪੰਜਾਬ ਵਿੱਚ ਬਹੁਤ ਸਾਰੇ ਐਮਐਲਏ ਹੋ ਸਕਦੇ ਨੇ। ਇਸ ਕਰਕੇ ਇਹਨੂੰ ਬਹੁਤ ਸੀਰੀਅਸ ਲੈਣ ਦੀ ਲੋੜ ਹੈ, ਇਸ ਮੁੱਦੇ ਤੇ ਵਿਚਾਰ ਕਰਨ ਦੀ ਲੋੜ ਹੈ ਤੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਅਗਰ ਇਹ ਹਾਲ ਹੈ ਤਾਂ ਸੱਚਮੁੱਚ ਪੰਜਾਬ ਨਿਰਾਸ਼ਾ ਦੇ ਆਲਮ ਵਿੱਚੋਂ ਗੁਜ਼ਰ ਰਿਹਾ। ਪਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਰਿਹਾ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਨਹੀਂ ਹੋ ਰਹੀ। ਪੰਜਾਬ ਦੇ ਵਿਧਾਇਕਾਂ ਨੂੰ ਲੋਕ ਕੰਨਾਂ ਦੇ ਵਿੱਚ ਸਵਾਲ ਕਰਦੇ ਨੇ ਤੇ ਵਿਧਾਇਕ ਲੋਕਾਂ ਪ੍ਰਤੀ ਜਵਾਬ ਨੇ। ਬਹੁਤ ਵੱਡੇ ਫਤਵੇ ਦੇ ਨਾਲ ਚੋਣ ਜਿੱਤ ਕੇ ਜਿਹੜੇ ਆਏ ਸੀ, ਉਹਨਾਂ ਨੂੰ ਸਵਾਲ ਹੋਣੇ ਕੁਦਰਤੀ ਨੇ ਤੇ ਅੱਜ ਪੰਜਾਬ ਦੇ ਬਹੁਤੇ ਵਿਧਾਇਕ ਨਿਰਾਸ਼ ਨੇ। ਫਿਲਹਾਲ ਇੰਨਾ ਹੀ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਹੋਰ ਵਿਚਾਰ ਚਰਚਾ ਸਾਂਝੀ ਕਰਦੇ ਰਵਾਂਗੇ। ਦੇਖਦੇ ਰਹੋ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।